ਅੱਜ ਦੀ ਇਹ ਵੀਡੀਓ ਬਹੁਤ ਖਾਸ ਹੈ, ਕਿਉਂਕਿ ਅੱਜ ਦੀ ਇਸ ਵੀਡੀਓ 'ਚ ਅਸੀਂ ਪਿੰਡਾਂ 'ਚ ਵਸਦੀਆਂ ਉਹਨਾਂ ਸਾਰੀਆਂ ਔਰਤਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ roundglass foundation ਦੇ ਪਿੰਡਾਂ 'ਚ ਚੱਲਦੇ ਪ੍ਰੋਗਰਾਮਾਂ ਵਿੱਚ ਆਪਣਾ ਕੀਮਤੀ ਯੋਗਦਾਨ ਪਾਇਆ। ਪੂਰੇ ਪੰਜਾਬ 'ਚ ਤੀਹ ਲੱਖ ਤੋਂ ਵੱਧ ਬੂਟੇ, ਤੁਹਾਨੂੰ ਕੀ ਲੱਗਦਾ ਅਸੀਂ ਇਕੱਲੇ ਹੀ ਲਾ ਲੈਂਦੇ? ਬਿਲਕੁਲ ਵੀ ਨਹੀਂ। ਤੇ ਸਾਡੀ ਨਰਸਰੀ 'ਚ ਕੰਮ ਕਰਨ ਵਾਲੀਆਂ ਇਹ ਔਰਤਾਂ ਇਹਦੀ ਸਾਂਭ ਸੰਭਾਲ ਨਾ ਕਰਦੀਆਂ ਤਾਂ ਇਹ ਬੂਟੇ ਅਸੀਂ ਕਦੇ ਵੀ ਨਹੀਂ ਲਾ ਸਕਦੇ ਸੀ। ਤੇ ਇਹਨਾਂ ਔਰਤਾਂ ਦੀ ਮਦਦ ਦੇ ਨਾਲ ਹੀ ਸਾਨੂੰ ਪਤਾ ਹੈ ਕਿ ਅਸੀਂ ਪੂਰੇ ਪੰਜਾਬ 'ਚ ਇੱਕ ਅਰਬ ਤੋਂ ਵੱਧ ਬੂਟੇ ਲਾਉਣ 'ਚ ਜ਼ਰੂਰ ਕਾਮਯਾਬ ਹੋਵਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ waste management ਪ੍ਰੋਜੈਕਟ ਦੇ ਤਹਿਤ ਦੋ ਸੌ ਸੱਤਰ ਤੋਂ ਵੱਧ ਕੂੜਾ ਮੁਕਤ ਹੋ ਚੁੱਕੇ ਨੇ। ਹੁਣ ਇਹ ਪਿੰਡ ਕੂੜਾ ਮੁਕਤ ਨਾ ਹੁੰਦੇ ਜੇ ਇਹਨਾਂ ਦੋ ਸੌ ਸੱਤਰ ਪਿੰਡਾਂ 'ਚ ਵਸਦੇ ਪੰਜਾਹ ਹਜ਼ਾਰ ਤੋਂ ਵੱਧ ਘਰਾਂ ਦੀਆਂ ਔਰਤਾਂ ਇਸ ਪ੍ਰੋਗਰਾਮ ਦਾ ਹਿੱਸਾ ਨਾ ਬਣਦੀਆਂ। ਇਹਨਾਂ ਔਰਤਾਂ ਨੇ ਆਪਣੀ ਆਦਤ ਬਦਲੀ। ਇਹਨਾਂ ਔਰਤਾਂ ਨੇ ਗਿੱਲੇ ਤੇ ਸੁੱਕੇ ਕੂੜੇ ਨੂੰ ਵੱਖ-ਵੱਖ ਕਰਨਾ ਸ਼ੁਰੂ ਕੀਤਾ। ਪਿੰਡਾਂ 'ਚ ਚੱਲਦੀਆਂ ਸਾਡੀਆਂ learn labs ਨੂੰ ਪਿੰਡ ਦੀਆਂ ਹੀ ਔਰਤਾਂ ਚਲਾ ਰਹੀਆਂ ਨੇ। ਇਹਨਾਂ learn labs 'ਚ ਜਿਹੜੇ ਪਿੰਡਾਂ ਦੇ ਬੱਚੇ ਆਉਂਦੇ ਨੇ, ਇਹ ਔਰਤਾਂ ਉਹਨਾਂ ਬੱਚਿਆਂ ਨੂੰ ਇੱਕੀਵੀਂ ਸਦੀ ਦੇ ਨਵੇਂ ਤੌਰ ਤਰੀਕਿਆਂ ਨਾਲ ਹਰ ਦਿਨ ਕੁਝ ਨਵਾਂ ਸਿਖਾਉਂਦੀਆਂ ਨੇ। ਤੇ ਸਾਡੇ ਯੋਗਾ ਪ੍ਰੋਗਰਾਮ ਨਾਲ ਜੁੜ ਕੇ ਪਿੰਡ ਦੀਆਂ ਕੁਝ ਔਰਤਾਂ ਨੇ ਆਪਣੇ ਪਿੰਡ ਵਾਸੀਆਂ ਨੂੰ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਦਰੁਸਤ ਬਣਾਉਣ ਦੀ ਇੱਕ ਲਹਿਰ ਚਲਾਈ ਹੈ। ਇਸ ਪ੍ਰੋਗਰਾਮ 'ਚ ਪਿੰਡ ਦੀਆਂ ਔਰਤਾਂ ਨੂੰ ਯੋਗਾ ਦੀ ਸਿਖਲਾਈ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹੀ ਔਰਤਾਂ ਆਪਣੇ ਪਿੰਡ ਵਾਲਿਆਂ ਨੂੰ ਯੋਗਾ ਕਰਵਾਉਂਦੀਆਂ ਨੇ। ਤੇ ਪਿਛਲੇ ਛੇ ਸਾਲਾਂ 'ਚ ਗਿਆਰਾਂ ਹਜ਼ਾਰ ਤੋਂ ਵੱਧ ਇਹਨਾਂ ਔਰਤਾਂ ਨੇ ਇੱਕ ਬਿਹਤਰ ਪੰਜਾਬ ਬਣਾਉਣ 'ਚ ਸਾਡਾ ਸਾਥ ਦਿੱਤਾ ਹੈ। ਤੇ ਕਿਹਾ ਸੀ ਨਾ ਮੈਂ।